ਪਤਾ ਨਹੀਂ, ਉਹ ਤਾਂ ਮਤਲਬ ਕਿ ਇੱਧਰੋਂ ਆ ਰਹੇ ਸੀਗੇ ਜੀ, ਦੁੱਧ ਚੱਕਣ ਜਾਂਦੇ ਸੀ ਬਾਦਲ, ਅਤੇ ਹੋ ਗਿਆ ਜੀ ਐਕਸੀਡੈਂਟ।
ਹੂੰ।
ਅਸੀਂ ਤਾਂ ਬਾਅਦ 'ਚੋਂ ਆਏ ਆ, ਪਤਾ ਨਹੀਂ ਲੱਗਿਆ ਵੀ ਕੀ ਗੱਲਬਾਤ ਸੀ।
ਅੱਛਾ ਅੱਛਾ। ਕੀ ਅ, ਕਿੱਥੋਂ ਦੀ ਗੱਡੀ ਆ ਮਤਲਬ ਕਿ?
ਗੱਡੀ ਮਿਲਕ ਮਿਲਕ ਪਲਾਂਟ ਦੀ, ਵੇਰਕਾ ਦੀ, ਬਠਿੰਡੇ ਦੀ।
ਹੂੰ, ਕਿੰਨਾ ਕੁ ਨੁਕਸਾਨ ਹੈ ਕੋਈ?
ਨੁਕਸਾਨ ਗੱਡੀ ਤਾਂ ਜੀ ਤਕਰੀਬਨ ਖਤਮ ਹੀ ਹੈ।
ਹੂੰ।
ਡਰਾਈਵਰ ਦੇ ਵੀ ਕਾਫੀ ਸੱਟਾਂ, ਮੰਨ ਲਓ ਇਹ ਦੋਨੇ ਫ੍ਰੈਕਚਰ ਹੋ ਗਈਆਂ ਲੱਤਾਂ 'ਤੇ, ਕਾਫੀ ਨੁਕਸਾਨ ਹੈ ਜੀ।
ਹੂੰ। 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 ਲੱਤਾਂ ਟੁੱਟ ਗਈਆਂ।
ਲੱਤਾਂ ਟੁੱਟ ਗਈਆਂ ਜੀ।
ਇਕੱਲਾ ਡਰਾਈਵਰ ਸੀ ਕਿ ਹੋਰ ਵੀ ਨਾਲ ਸੀ?
ਇਕੱਲਾ ਡਰਾਈਵਰ ਹੀ ਹੁੰਦਾ ਜੀ।
ਡੇਲੀ ਆਉਣਾ ਜਾਣਾ?
ਹਾਂਜੀ, ਚਾਰ ਚਾਰ ਗੇੜੇ ਲੱਗਦੇ ਜੀ ਰੋਜ਼ ਦੇ।
ਕੀ ਲੱਗਦਾ ਤੁਹਾਨੂੰ ਦੇਖਣ ਨਾਲ, ਕਿਵੇਂ ਕੋਈ ਕੋਈ ਦੇਖਿਆ ਤੁਸੀਂ, ਕਿਵੇਂ ਲੱਗਿਆ ਕੋਈ ਨੁਕਸਾਨ ਦਾ, ਕੋਈ ਐਕਸੀਡੈਂਟ ਦਾ ਕੋਈ?
ਨੁਕਸਾਨ ਤਾਂ ਚਲੋ ਜਿਹੜਾ ਹੋਣਾ ਉਹ ਤਾਂ ਹੋ ਗਿਆ ਜੀ, ਆਪਾਂ ਕਹਿੰਦੇ ਚਲੋ ਬੱਚਿਆਂ ਜਿਹੜੇ ਵੀ ਬੰਦੇ ਆ ਉਹਨਾਂ ਦੀ ਜਾਨ ਬਚ ਜੇ ਜੀ, ਮੇਨ ਗੱਲ ਤਾਂ ਉਹ ਹੈ ਜੀ।
ਹੂੰ। ਕੀ ਕਾਰਨ ਕੀ ਲੱਗਦਾ ਐਕਸੀਡੈਂਟ ਦਾ? ਕੋਈ ਮਾੜਾ ਮੋਟਾ ਧੁੰਦ ਦਾ ਜਾਂ?
ਵੇਖੋ ਜੀ, ਹੁਣ ਧੁੰਦ ਵੀ ਦਾ ਵੀ ਕਹਿ ਸਕਦੇ ਹਾਂ, ਆਪਾਂ ਕਿਹੜਾ ਕੋਲੇ ਸੀਗੇ ਜੀ।
ਹਾਂ, ਧੁੰਦ ਵੀ ਬਹੁਤ।
ਅਤੇ ਹੋ ਪੈਂਦੀ ਹੈ ਜੀ ਧੁੰਦ ਤਾਂ ਹੁਣ ਪਤਾ ਹੀ ਹੈ ਜੀ, ਬਾਕੀ ਪਤਾ ਨਹੀਂ ਗਾ ਜੀ, ਪਰਮਾਤਮਾ ਨੂੰ ਪਤਾ ਜਿਹੜਾ ਕੁਛ ਹੋਣਾ।
ਹੂੰ।
ਲਾਈਟ ਵੀ ਮੂਹਰੋਂ ਪੈ ਸਕਦੀ ਹੈ, ਕਿਵੇਂ ਵੀ ਹੋ ਸਕਦਾ ਜੀ।
ਹੂੰ।
ਟਰੈਕਟਰ ਆਪਣੇ ਪਿੰਡ ਨਨੂਆ ਨੇ ਰਿਸ਼ਤੇਦਾਰਾਂ ਦੀ ਸ਼ਾਦੀ ਸੀ ਲੜਕੇ ਦੀ, ਉੱਥੋਂ ਟੈਂਟ ਦਾ ਸਮਾਨ ਪੰਨੀ ਵਾਲੇ ਆ ਰਿਹਾ ਸੀ ਔਰ ਉਹ ਉਹਨਾਂ ਨੇ ਮੇਰਾ ਟਰੈਕਟਰ ਔਰ ਦੋ ਬੰਦੇ ਲੇਬਰ ਵਾਲੇ ਜਿਹੜੇ ਸੀ ਅਸੀਂ ਭੇਜੇ ਸੀ ਸਮਾਨ ਵਾਸਤੇ, ਕਿਉਂਕਿ ਜਿਹੜਾ ਟੈਂਟ ਦਾ ਸਮਾਨ ਪੰਨੀ ਵਾਲੇ ਤੋਂ ਗਿਆ ਸੀ। ਅਤੇ ਰਸਤੇ ਦੇ ਵਿੱਚ ਇਹ ਜਦੋਂ ਆ ਰਿਹਾ ਸੀ ਆਪਣੀ ਸਾਈਡ 'ਤੇ ਸੀ, ਪਿੱਛੋਂ ਇਸ ਪਿੰਡ ਜਿਹੜਾ ਹੈ ਆਪਣਾ ਕਾਲ ਚਰਾਣੀ ਆ, ਟਰੈਕਟਰ ਆਪਣਾ ਸੀ, ਡਿਵਾਈਡਰ ਵਾਲੀ ਰੋਡ ਸੀ, ਪਿੱਛੋਂ ਵੇਰਕਾ ਵਾਲੇ ਟਰੱਕ ਨੇ ਪਤਾ ਨਹੀਂ ਉਹਦੀ ਅਣਗਹਿਲੀ ਹੋਈ ਆ ਜਾਂ ਰੱਬ ਜਾਣੇ ਕੀ ਹੋਇਆ, ਪਿੱਛੋਂ ਉਹਨੇ ਟਰੈਕਟਰ ਦੇ ਪਿੱਛੇ ਬਹੁਤ ਤਗੜੀ ਰਫਤਾਰ ਦੇ ਨਾਲ ਪਿੱਛੋਂ ਉਹਨੇ ਬੈਕ ਤੋਂ ਫੇਟ ਮਾਰੀ। ਇਹਦੇ ਨਾਲ ਸਾਡੇ ਜਿਹੜੇ ਦੋ, ਇੱਕ ਡਰਾਈਵਰ ਸੀ, ਇੱਕ ਨਾਲ ਉਹਦੇ ਲੇਬਰ ਵਾਲਾ ਮੁੰਡਾ ਸੀ, ਬੜੇ ਹੀ ਜ਼ਿਆਦਾ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਏਮ ਦੇ ਵਿੱਚ ਦਾਖਲ ਕਰਾਇਆ ਗਿਆ, ਜਿਨ੍ਹਾਂ ਦੀ ਕਿ ਹਾਲਤ ਬੜੀ ਗੰਭੀਰ ਆ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਜਿਹੜੀਆਂ ਮਹਿਕਮੇ ਦੇ ਇਹਨਾਂ ਦੇ ਜਿਹੜੇ ਡਰਾਈਵਰ ਆ, ਜਿਹੜੀ ਉਹਨਾਂ ਦੀ ਚਲਾਉਣ ਵਾਲੀ ਅਣਗਹਿਲੀ ਆ ਔਰ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਧੁੰਦ ਵੀ ਨਹੀਂ ਸੀ, ਸ਼ਾਮ ਦਾ ਟਾਈਮ ਸੀ, ਕੋਈ ਇਹੋ ਜਿਹਾ ਸਮਾਂ ਵੀ ਨਹੀਂ ਸੀ ਕਿ ਜਿਹਦੇ ਨਾਲ ਜ਼ਿਆਦਾ ਅੰਧੇਰਾ ਹੋਵੇ। ਇਹ ਪਿੰਡ ਦੇ ਲੋਕਾਂ ਨੇ ਜਦੋਂ ਖੜਾਕ ਸੁਣਿਆ ਤਾਂ ਪਿੰਡ ਦੇ ਲੋਕਾਂ ਦੀ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਦੀ ਮਿਹਰਬਾਨੀ, ਖਾਸ ਕਰਕੇ ਬਾਈ ਆਹ ਢਾਣੀ ਨਾਲ ਸੀ ਜਰਨੈਲ ਸਿੰਘ ਜੀ ਦੀ, ਇਹਨਾਂ ਨੇ ਸਾਡੇ ਬੰਦਿਆਂ ਨੂੰ ਉੱਥੇ ਪਹੁੰਚਾਇਆ ਐਂਬੂਲੈਂਸ ਦੇ ਰਾਹੀਂ ਔਰ ਏਮ ਦੇ ਵਿੱਚੋਂ ਦਾਖਲ, ਉਹਦੀ ਖੋਪੜੀ ਦਾ ਆਪਰੇਸ਼ਨ ਹੋ ਰਿਹਾ, ਜਿਹੜਾ ਕਿ ਇੱਕ ਗਰੀਬ ਘਰ ਦਾ ਲੇਬਰ ਕਲਾਸ ਦਾ ਬੰਦਾ ਸੀ, ਦਿਹਾੜੀਦਾਰ ਬੰਦਾ ਸੀ।
ਕਿੰਨੇ ਬੰਦੇ ਕਿੰਨੇ ਸੀਗੇ ਉਹ ਟਰੈਕਟਰ?
ਟਰੈਕਟਰ 'ਤੇ ਦੋ ਬੰਦੇ ਸੀਗੇ ਜੀ, ਦੋਨੇ ਬੰਦੇ ਬਹੁਤ ਜ਼ਿਆਦਾ ਗੰਭੀਰ ਨੇ ਔਰ ਜਿਹੜੀ ਇਹ ਟਰੱਕ ਵਾਲੇ ਦੀ ਅਣਗਹਿਲੀ ਹੈ ਉਹਦਾ ਹੀ ਇਹ ਮੁੱਖ ਕਾਰਨ ਬਣਦਾ, ਕਿਉਂਕਿ ਪਿੱਛੋਂ ਬਹੁਤ ਜ਼ਬਰਦਸਤ ਟੱਕਰ ਮਾਰੀ ਹੈ ਟਰੱਕ ਵਾਲੇ ਨੇ, ਇਹ ਤਾਂ ਆਪਣੀ ਸਾਈਡ 'ਤੇ ਡਿਵਾਈਡਰ ਦੇ ਨਾਲ ਤੁਰੇ ਆ ਰਹੇ ਸੀਗੇ।